और आप इस भाई को ज्यादा से ज्यादा मतों से जिताकर भिजवाएंगे। इसी आश्वासन के साथ मैं आपका पुनः धन्यवाद करता हूँ, पुनः धन्यवाद करता हूँ। धन्यवाद।
ਸਾਡੇ ਵਿੱਚ ਬਿਰਾਜਮਾਨ ਹਨ ਸਾਡੇ ਰਮਨ ਜਿੰਦਲ ਜੀ, ਸਾਡੇ ਗੁਰਦਿਆਲ ਸਿੰਘ ਬੁੱਟਰ, ਜਿਹੜੇ ਨਰਸਿੰਗ ਕਾਲਜ ਐਸੋਸੀਏਸ਼ਨ ਦੇ ਪੰਜਾਬ ਦੇ ਪ੍ਰਧਾਨ ਹਨ, ਉਹ ਵੀ ਸਾਡੇ ਵਿੱਚ ਬੈਠੇ ਹਨ। ਹਰਨੇਕ ਸਿੰਘ ਸਰਪੰਚ ਬਾਜੇਕੇ, ਤਾਰਾ ਸਿੰਘ ਜੀ ਚੌਧਰੀ ਵਾਲਾ, ਕਪਿਲ ਨੋਰੀਆ ਜੀ, ਜਸ ਨੋਰੀਆ ਜੀ, ਪਰਮਜੀਤ ਸਿੰਘ ਗੋਲੂ ਜੀ, ਗੋਰਾ ਲਾਲ ਸਿੰਘ ਤੋਂ, ਦੀਪਕ ਗਾਬਾ ਜੀ, ਕਾਕਾ ਨੰਬਰਦਾਰ ਜੀ, ਸਾਡੇ ਕਪੜਾ ਯੂਨੀਅਨ ਤੋਂ ਸਾਡੇ ਪਹੁੰਚੇ ਹਨ ਸਾਡੇ ਦਵਿੰਦਰ ਸ਼ਾਫਾ ਜੀ, ਸਾਡੇ ਪਵਨ ਕੁਮਾਰ ਭੰਡਾਰੀ ਜੀ ਸਾਡੇ ਵਿੱਚ ਬਿਰਾਜਮਾਨ ਹੈ। ਸਾਡੇ ਮੈਡੀਕਲ ਐਸੋਸੀਏਸ਼ਨ ਦੇ ਪ੍ਰਧਾਨ ਜੀ ਸਾਡੇ ਸੰਦੀਪ ਬਜਾਜ ਜੀ, ਹੋਰ ਵੀ ਜਿੰਨੀਆਂ ਯੂਨੀਅਨ, ਸ਼ੂਜ਼ ਯੂਨੀਅਨ, ਹੋਰ ਆਪਣੀ ਮਨਿਆਰੀ ਯੂਨੀਅਨ ਅਤੇ ਜਿੰਨੀਆਂ ਵੀ ਯੂਨੀਅਨਾਂ ਨੇ ਸਾਡਾ ਸਾਥ ਦਿੱਤਾ ਹੈ, ਉਹਨਾਂ ਦਾ ਸਾਰਿਆਂ ਦਾ ਵੀ ਇੱਥੇ ਅਸੀਂ ਪਹੁੰਚਣ ਤੇ ਧੰਨਵਾਦ ਕਰਦੇ ਹਾਂ। ਸਾਡੇ ਭਾਰਤ ਕਾਰਪੋਰੇਸ਼ਨ ਦੇ ਮੈਂਬਰ, ਸਾਡੇ ਨਿਰੰਜਨ ਦਾਸ ਨੋਬਲ ਕਲੱਬ ਦੇ ਮੈਂਬਰ, ਸਾਡੇ ਲੋਕ ਭਲਾਈ ਪਾਰਟੀ ਜਿਹੜੀ ਕਲੱਬ ਹੈ, ਉਹਦੇ ਸ੍ਰੀ ਡਾਕਟਰ ਕਾਲਾ ਜੀ, ਉਹ ਵੀ ਸਾਡੇ ਇੱਥੇ ਪਹੁੰਚੇ ਆ। ਅਸੀਂ ਉਹਨਾਂ ਨੂੰ ਇੱਥੇ ਪਹੁੰਚਣ ਤੇ ਜੀ ਆਇਆਂ ਕਹਿੰਦੇ ਹਾਂ। ਹੁਣ ਮੈਂ ਬੇਨਤੀ ਕਰਾਂਗਾ, ਸਾਡੇ ਵਿੱਚ ਸਾਨੂੰ ਸੰਬੋਧਨ ਕਰਨ ਲਈ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਹਲਕਾ ਵਿਧਾਇਕ ਸਰਦਾਰ ਦਵਿੰਦਰਜੀਤ ਸਿੰਘ ਲਾਡੀ ਢੋਲ ਜੀ, ਜੋ ਵੀ ਸਾਡੇ ਵਿੱਚ ਪਹੁੰਚਣ ਅਤੇ ਆ ਕੇ ਆਪਣੇ ਵਿਚਾਰ ਰੱਖਣ। ਉਸ ਤੋਂ ਪਹਿਲਾਂ ਅਸੀਂ ਇੱਕ ਨਾਅਰਾ ਬੁਲੰਦ ਕਰਾਂਗੇ, ਸਾਰਿਆਂ ਨੂੰ ਉੱਚੀ ਆਵਾਜ਼ ਵਿੱਚ ਕਰਨਾ ਹੈ। ਲਾਡੀ ਢੋਲ ਜਿੰਦਾਬਾਦ! ਲਾਡੀ ਢੋਲ ਜਿੰਦਾਬਾਦ!
ਅੱਜ ਧਰਮਕੋਟ ਵਿਖੇ ਸਪੈਸ਼ਲ ਤੌਰ ਤੇ ਪਹੁੰਚੇ ਹੋਏ ਸਾਡੇ ਲੋਕ ਸਭਾ ਫਰੀਦਕੋਟ ਦੇ ਉਮੀਦਵਾਰ ਭਾਈ ਕਰਮਜੀਤ ਅਨਮੋਲ ਜੀ, ਉਹਨਾਂ ਦੇ ਨਾਲ ਲੋਕ ਦਲ ਹਰਿਆਣਾ ਦੇ ਪ੍ਰਧਾਨ ਮੇਰੇ ਵੀਰ ਪ੍ਰਦੀਪ ਹੁੱਡਾ ਜੀ, ਇਸ ਸ਼ਹਿਰ ਦੀ ਸਮੁੱਚੀ ਕਰੀਮ, ਸਾਡੇ ਬਲਾਕ ਪ੍ਰਧਾਨ, ਸਾਡੇ ਐਮਸੀ ਸਾਹਿਬਾਨ, ਸਾਡੇ ਵੱਖ-ਵੱਖ ਐਸੋਸੀਏਸ਼ਨਾਂ ਦੇ ਪ੍ਰਧਾਨ, ਸਾਡੇ ਚੇਅਰਮੈਨ ਸਾਹਿਬ, ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ, ਮੇਰੇ ਨੌਜਵਾਨ ਵੀਰ, ਸਾਰਿਆਂ ਨੂੰ ਮੈਂ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੀ ਖੁਸ਼ੀ ਹੋਈ ਤੁਹਾਨੂੰ ਸਾਰਿਆਂ ਨੂੰ ਮਿਲ ਕੇ, ਤੁਹਾਡੇ ਸਾਰਿਆਂ ਦੇ ਰੂਬਰੂ ਹੋ ਕੇ। ਤੁਸੀਂ ਜਾਣਦੇ ਹੋ ਕਿ ਆਉਣ ਵਾਲੀ 1 ਜੂਨ ਨੂੰ ਲੋਕ ਸਭਾ ਦਾ ਇਲੈਕਸ਼ਨ ਹੋਣ ਜਾ ਰਿਹਾ ਹੈ ਤੇ ਆਪਾਂ ਸਾਰਿਆਂ ਨੇ ਆਪਦੀ ਜਿਹੜੀ ਮਤਦਾਨ ਕਰਨਾ ਹੈ, ਆਪਾਂ ਆਪਦੀ ਵੋਟ ਦਾ ਇਸਤੇਮਾਲ ਕਰਨਾ ਹੈ। ਮੇਰੇ ਤੋਂ ਪਹਿਲਾਂ ਬੋਰਡ ਦੇ ਸਾਰੇ ਬੁਲਾਰਿਆਂ ਨੇ ਦੱਸਿਆ ਤੇ ਤੁਹਾਨੂੰ ਵੀ ਪਤਾ ਹੈ ਕਿ ਇਲੈਕਸ਼ਨ ਦੇ ਵਿੱਚ ਸਾਰੀਆਂ ਪਾਰਟੀਆਂ ਨੇ ਤੁਹਾਡੇ ਕੋਲੇ ਆਉਣਾ ਹੈ, ਸਾਰਿਆਂ ਨੇ ਆਪਦੇ ਆਪਦੇ ਕੰਮ ਕਰਾਉਣੇ ਨੇ। ਮੈਂ ਬਸ 5 ਕੁ ਮਿੰਟਾਂ ਦੇ ਵਿੱਚ ਆਪਣੀ ਗੱਲ ਖਤਮ ਕਰਨੀ ਹੈ। ਜਿਸ ਤਰ੍ਹਾਂ ਮਖੀਜਾ ਸਾਹਿਬ ਨੇ ਪਹਿਲਾਂ ਦੱਸਿਆ ਕਿ ਜਦੋਂ ਇਲੈਕਸ਼ਨ ਸੀ, ਇਲੈਕਸ਼ਨ ਦੇ ਵਿੱਚ ਮੈਂ ਤੁਹਾਡੇ ਕੋਲੇ ਆਇਆ ਸੀ, ਜਦੋਂ ਮੈਂ ਤੁਹਾਨੂੰ ਬੇਨਤੀ ਕੀਤੀ ਸੀ ਕਿ ਇਸ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਵੋਟ ਪਾਇਓ, ਮੈਨੂੰ ਵੋਟ ਪਾਇਓ, ਤੇ ਜਿਹੜੀ ਤੁਹਾਡੀ ਵੋਟ ਹੋਊਗੀ, ਇੱਕ ਗੱਲ ਦੀ ਗਾਰੰਟੀ ਹੈ ਕਿ ਤੁਹਾਨੂੰ ਵੋਟ ਪਾਉਣ ਤੋਂ ਬਾਅਦ ਤੁਹਾਨੂੰ ਮਾਣ ਮਹਿਸੂਸ ਹੋਊਗਾ ਆਪਦੇ ਆਪ ਤੇ ਕਿ ਤੁਸੀਂ ਜਿਹੜੀ ਵੋਟ ਹੈ ਇੱਕ ਸਹੀ ਪਾਰਟੀ ਨੂੰ ਤੇ ਇੱਕ ਸਹੀ ਕੈਂਡੀਡੇਟ ਨੂੰ ਪਾਈ ਹੈ। ਅੱਜ 2 ਸਾਲਾਂ ਦੇ ਬਾਅਦ ਮੈਂ ਤੁਹਾਡੇ ਵਿੱਚ ਖੜਾ ਤੇ ਦੁਬਾਰਾ ਤੁਹਾਡੇ ਕੋਲੋਂ ਵੋਟ ਮੰਗਣ ਆਇਆ ਤੇ ਵੋਟ ਮੈਂ ਮੰਗਣੀ ਹੈ ਆਪਦੇ ਕੰਮ ਤੇ। ਅੱਜ ਤੁਹਾਡੇ ਵਿੱਚ ਖੜਾ, ਅੱਜ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਸਾਡੇ ਵਿੱਚ ਆਏ ਨੇ। ਅੱਜ ਤੁਹਾਡੇ ਵਿੱਚ ਖੜੇ ਆ 42,000 ਨੌਕਰੀ ਦੇ ਕੇ। ਅੱਜ ਤੁਹਾਡੇ ਵਿੱਚ ਖੜੇ ਆ 70% ਆਪਦੇ ਜਿਹੜੇ ਵਾਅਦੇ ਆ ਉਹ ਪੂਰੇ ਕਰਕੇ। ਅੱਜ ਤੁਹਾਡੇ ਵਿੱਚ ਖੜੇ ਆ 800 ਦੇ ਕਰੀਬ ਆਮ ਆਦਮੀ ਪਾਰਟੀ ਕਲੀਨਿਕ ਖੋਲ੍ਹ ਕੇ। ਅੱਜ ਤੁਹਾਡੇ ਵਿੱਚ ਖੜੇ ਆ 118 ਸਕੂਲ ਆਫ ਐਮੀਨੈਂਸ ਖੋਲ੍ਹ ਕੇ। ਅੱਜ ਤੁਹਾਡੇ ਵਿੱਚ ਖੜੇ ਆ ਸਰਕਾਰੀ ਸਕੂਲਾਂ ਦੇ ਵਿੱਚ ਟੀਚਰ ਪੂਰੇ ਕਰਕੇ। ਅੱਜ ਤੁਹਾਡੇ ਵਿੱਚ ਖੜੇ ਆ ਟੇਲਾਂ ਤੇ ਨਹਿਰਾਂ ਦੇ ਵਿੱਚ ਪਾਣੀ ਪੂਰਾ ਕਰਕੇ। ਅੱਜ ਤੁਹਾਡੇ ਵਿੱਚ ਖੜੇ ਆ, ਧਰਮਕੋਟ ਦੇ ਵਿੱਚ ਖੜਾ 12 ਕਰੋੜ ਦੇ ਜਿਹੜੇ ਪ੍ਰੋਜੈਕਟ ਆ ਉਹ ਲਿਆ ਕੇ। ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਿ ਇਸ ਵਾਰ ਤਾਂ ਵੋਟ ਮੰਗੂਗਾ ਹੱਥ ਜੋੜ ਕੇ, ਪਰ ਅਗਲੀ ਵਾਰ ਜਿਹੜੀ ਵੋਟ ਮੰਗਣੀ ਆ, ਮੈਂ ਕੰਮ ਤੇ ਮੰਗਣੀ ਆ, ਮੈਂ ਦੁਬਾਰਾ ਹੱਥ ਨਹੀਂ ਜੋੜਨੇ। ਤੇ ਅੱਜ ਵੀ ਧਰਮਕੋਟ ਵਾਲਿਓ, ਅੱਜ ਵੀ ਮੈਂ ਤੁਹਾਨੂੰ ਇਹੀ ਬੇਨਤੀ ਕਰਦਾ, ਤੁਸੀਂ 2 ਸਾਲ ਸਰਕਾਰ ਦੇਖ ਲਈ ਹੈ ਤੇ 2 ਸਾਲ ਤੁਸੀਂ ਮੇਰਾ ਕੰਮਕਾਰ ਕਰਨ ਦਾ ਤਰੀਕਾ ਦੇਖ ਲਿਆ। ਜੇ ਤੁਹਾਨੂੰ ਮੇਰਾ ਕੰਮ ਕਰਨ ਦਾ ਤਰੀਕਾ ਵਧੀਆ ਲੱਗੇ, ਜੇ ਤੁਹਾਨੂੰ ਸਾਡੀ ਸਰਕਾਰ, ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਉਹਨਾਂ ਵੱਲੋਂ ਜਿੰਨੇ 2 ਸਾਲਾਂ ਦੇ ਵਿੱਚ ਕੰਮ ਕੀਤੇ ਆ, ਜੇ ਉਹ ਕੰਮ ਤੁਹਾਨੂੰ ਵਧੀਆ ਲੱਗਦੇ ਤਾਂ ਵੋਟ ਪਾਇਆ ਜੇ, ਜੇ ਕੰਮ ਨਹੀਂ ਵਧੀਆ ਲੱਗੇ ਤਾਂ ਬਿਲਕੁਲ ਵੋਟ ਨਾ ਪਾਇਆ ਜੇ। ਇਸ ਗੱਲ ਦਾ ਮੈਂ ਤੁਹਾਨੂੰ ਅੱਜ ਕਹਿਣਾ ਹੈ। ਕਿਸੇ ਦੇ ਵਿੱਚ ਇੰਨੀ ਜੁਰਤ ਨਹੀਂ ਇਹ ਗੱਲ ਕਹਿਣ ਦੀ ਕਿ ਜੇ ਮੇਰੇ ਕੰਮ ਤੁਹਾਨੂੰ ਚੰਗੇ ਲੱਗੇ ਤਾਂ ਵੋਟ ਪਾਇਆ ਜੇ, ਜੇ ਕੰਮ ਨਹੀਂ ਚੰਗੇ ਲੱਗੇ ਤਾਂ ਵੋਟ ਨਾ ਪਾਇਆ ਜੇ, ਕਿਉਂਕਿ ਉਹਨਾਂ ਦੇ ਵਿੱਚ ਸੱਚ ਨਹੀਂ ਹੈਗਾ, ਉਹਨਾਂ ਦੇ ਵਿੱਚ ਝੂਠ ਤੇ ਫਰੇਬ ਹੈ। ਉਹਨਾਂ ਪਾਰਟੀਆਂ ਨੇ, ਉਹਨਾਂ ਲੋਕਾਂ ਨੇ ਤੁਹਾਡੇ ਤੇ ਰਾਜ ਕੀਤਾ 70 ਸਾਲ। ਆ ਜਿਹੜੇ ਕੈਂਡੀਡੇਟਾਂ ਦੀ ਗੱਲ ਕਰਦੇ ਨੇ, ਜਿਹੜੇ ਅਕਾਲੀ ਦਲ ਦੇ ਕੈਂਡੀਡੇਟ ਨੇ, ਉਹਨਾਂ ਨੇ ਧਰਮਕੋਟ ਦੇ ਉੱਤੇ 15 ਤੋਂ 20 ਸਾਲ ਰਾਜ ਕੀਤਾ। ਦੱਸੋ ਕੀ ਦੇਣ ਆ ਧਰਮਕੋਟ ਨੂੰ? ਅੱਜ ਕਿਹੜੇ ਮੂੰਹ ਦੇ ਨਾਲ ਵੋਟਾਂ ਮੰਗਦੇ ਨੇ? ਤੇ ਜਿਹੜੇ ਦੂਸਰੇ ਨੇ ਕਾਂਗਰਸ ਵਾਲੇ, ਪਿਛਲੀ ਵਾਰ ਤੁਸੀਂ ਕਾਂਗਰਸ ਦਾ ਐਮਪੀ ਜਿਤਾ ਕੇ ਵੇਖ ਲਿਆ। ਦੱਸੋ ਕਿੱਥੇ ਉਹਨੂੰ ਦੇਖਿਆ, ਕਿਹੜੇ ਪ੍ਰੋਗਰਾਮ ਦੇ ਵਿੱਚ ਆਉਂਦਾ ਦੇਖਿਆ ਤੇ ਕਿੱਥੇ ਤੁਹਾਨੂੰ ਜਿੱਦਣ ਕਿਤੇ ਹਲਕਾ ਧਰਮਕੋਟ ਨੂੰ ਲੋੜ ਪਈ ਆ, ਕਿੱਥੇ ਤੁਹਾਡੇ ਵਿੱਚ ਆ ਕੇ ਖੜਿਆ? ਤੁਸੀਂ ਐਮਪੀ ਵੀ ਜਿਤਾਤੇ ਉਹਨਾਂ ਦੇ, ਤੁਸੀਂ ਉਹਨਾਂ ਦੇ ਐਮਐਲਏ ਵੀ ਜਿਤਾ ਕੇ ਵੇਖ ਲਏ ਆ, ਪਰ ਸਾਨੂੰ ਤੁਸੀਂ ਸਮਾਂ ਦਿੱਤਾ 2 ਸਾਲ ਦਾ ਜੇ। ਤੇ ਮੈਂ ਇਹ ਨਹੀਂ ਤੁਹਾਨੂੰ ਕਹੂੰਗਾ ਕਿ ਸਾਨੂੰ ਥੋੜਾ ਜਿਹਾ ਹੋਰ ਸਮਾਂ ਦਿਓ। ਮੈਂ ਇਹੀ ਗੱਲ ਕਹੂੰਗਾ, ਜੇ 2 ਸਾਲਾਂ ਦੇ ਕੰਮ ਤੁਹਾਨੂੰ ਪਸੰਦ ਆਏ ਆ ਤਾਂ ਜਿਹੜੀ ਇਹ ਵੋਟ ਹੈ, ਇਹ ਮੇਰੇ ਵੀਰ ਕਰਮਜੀਤ ਅਨਮੋਲ ਨੂੰ ਪਾ ਦਿਆ ਜੇ। ਮੈਂ ਤੁਹਾਡੇ ਵਿੱਚ ਰਹਿਣਾ। ਕੱਲੇ ਇਹਨਾਂ 5 ਸਾਲਾਂ ਵਾਸਤੇ ਤੁਹਾਡੇ ਕੋਲ ਨਹੀਂ ਆਏ। ਤਿੰਨ ਪੀੜ੍ਹੀਆਂ ਹੋ ਗਈਆਂ ਤੁਹਾਡੇ ਵਿੱਚ ਵਿਚਰਦਿਆਂ। ਤੁਹਾਡੇ ਨਾਲ ਪਰਿਵਾਰਾਂ ਦੀਆਂ ਸਾਂਝਾਂ ਨੇ, ਤੁਹਾਡੇ ਬੱਚਿਆਂ ਨਾਲ, ਤੁਹਾਡੇ ਬਜ਼ੁਰਗਾਂ ਦੇ ਨਾਲ ਸਾਂਝਾਂ ਨੇ। ਸੋ ਇਹ ਸਾਂਝਾਂ ਇਹ ਐਵੇਂ ਬਰਕਰਾਰ ਰਹਿਣਗੀਆਂ, ਐਵੇਂ ਲੰਮੀਆਂ ਚੱਲਣਗੀਆਂ। ਚਲਾਓ ਵੀ ਜਨਰੇਟਰ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਹੈਗਾ, ਹੈਗਾ।
ਅੱਗੇ ਆ ਜਾਣਾ ਫੋਨ, ਧਿਆਨ ਰੱਖਿਓ। ਠੀਕ ਹੈ, ਅੱਗੇ ਆ ਜਾਣਾ ਫੋਨ, ਧਿਆਨ ਰੱਖਿਓ।
ਸੋ ਅੱਜ ਇਹੀ ਬੇਨਤੀ ਕਰਨਾ ਹੈ ਕਿ ਆਉਣ ਵਾਲੀ 1 ਤਰੀਕ ਨੂੰ ਅੱਜ ਜਿਵੇਂ ਤੁਸੀਂ ਅੱਜ ਹਾਜ਼ਰੀ ਭਰੀ ਹੈ, ਮੇਰੇ ਕੋਲੇ ਸ਼ਬਦ ਨਹੀਂ। ਭਾਈ ਕਰਮਜੀਤ ਜੀ, ਇਹ ਟੋਟਲ ਜਿਹੜਾ ਨਰੋਲ ਧਰਮਕੋਟ ਦੇ ਜਿਹੜੇ ਲੋਕ ਨੇ, ਕਿਉਂਕਿ ਪਹਿਲਾਂ ਹੀ ਮੈਂ ਗੱਲ ਕਹੀ ਸੀ ਕਿ ਕੋਈ ਵੀ ਜਿਹੜਾ ਇਸ ਇਕੱਠ ਦੇ ਵਿੱਚ ਬਾਹਰਲਾ ਬੰਦਾ ਨਹੀਂ ਆਉਣਾ ਚਾਹੀਦਾ ਕਿਸੇ ਵੀ ਨਗਰ ਦਾ, ਕਿਉਂਕਿ ਜਿੰਨਾ ਚਿਰ ਸਾਨੂੰ ਵੀ ਨਾ ਪਤਾ ਲੱਗੂ ਕਿ ਇਸ ਸ਼ਹਿਰ ਦੇ ਵਿੱਚ ਕਿਹੜੇ ਜਿਹੜੇ ਵਰਕਰ ਨੇ, ਕਿਹੜੇ ਸਾਡੇ ਨਾਲ ਨੇ, ਕਿਹੜੇ ਸਾਡੇ ਕੰਮਾਂ ਤੋਂ ਖੁਸ਼ ਆ, ਤਾਂ ਉਦੋਂ ਬਾਅਦ ਫਿਰ ਅਸੀਂ ਵੀ ਤੁਹਾਨੂੰ ਵੀ ਉਹਦੇ ਵਿੱਚ ਰੱਖਾਂਗੇ ਤੇ ਇਹ ਸਾਨੂੰ ਵੀ ਉਹਦੇ ਵਿੱਚ ਰੱਖਣਗੇ। ਸੋ ਮੇਰਾ ਸਿਰ ਝੁਕਦਾ ਤੁਹਾਡੇ ਸਾਰਿਆਂ ਅੱਗੇ ਕਿ ਤੁਸੀਂ ਇੰਨਾ ਮਾਣ ਸਨਮਾਨ ਦਿੱਤਾ। ਮੈਂ ਤੁਹਾਡਾ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦੀ ਹਾਂ। ਇਹ ਨਹੀਂ ਕਿ ਅੱਜ ਹੀ ਇਕੱਲਾ ਪ੍ਰੋਗਰਾਮ ਕੀਤਾ, ਇਸ ਤੋਂ ਬਾਅਦ ਤੁਹਾਡੇ ਵਾਰਡਾਂ ਦੇ ਵਿੱਚ ਵੀ ਲੈ ਕੇ ਆਵਾਂਗੇ, ਇਸ ਤੋਂ ਬਾਅਦ ਬਾਜ਼ਾਰ ਦੇ ਵਿੱਚ ਵੀ ਲੈ ਕੇ ਆਵਾਂਗੇ। ਜਿੱਥੇ ਜਿੱਥੇ ਤੁਸੀਂ ਯਾਦ ਕਰੋਗੇ ਭਾਈ ਕਰਮਜੀਤ ਤੁਹਾਡੇ ਵਿੱਚ ਲੈ ਕੇ ਆਵਾਂਗੇ ਤੇ ਆਪਦਾ ਪਿਆਰ ਇਸੇ ਤਰ੍ਹਾਂ ਦਿੰਦੇ ਰਿਹਾ ਜੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਾਡੇ ਵਿੱਚ ਹਾਜ਼ਰ ਨੇ ਡਾਕਟਰ ਜਸਵੀਰ ਕੌਰ ਗਿੱਲ ਜੀ, ਜੋ ਬੀਬੀਆਂ ਦਾ ਵੱਡਾ ਜਥਾ ਲੈ ਕੇ ਆਏ ਨੇ, ਉਹਨਾਂ ਨੂੰ ਵੀ ਜੀ ਆਇਆਂ ਕਹਿੰਦੇ ਨੇ। ਗੁਰਬਖਸ਼ ਸਿੰਘ ਜੀ ਕੁੱਕੂ ਧਰਮਕੋਟ, ਮਨਜਿੰਦਰ ਸਿੰਘ ਜੀ ਬਾਬਾ ਇੰਦਰਗੜ੍ਹ, ਸੋਹਣ ਸਿੰਘ ਜੀ ਸਾਬਕਾ ਸਰਪੰਚ, ਜਸਵਿੰਦਰ ਸਿੰਘ ਜੀ ਪੱਪੂ, ਹਰਪਾਲ ਸਿੰਘ ਜੀ ਦਾਤਾ, ਹਰਬੰਸ ਸਿੰਘ ਜੀ ਦਾਤਾ, ਇਹਨਾਂ ਨੂੰ ਵੀ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਹਾਂ। ਹੁਣ ਇਹ ਬੇਨਤੀ ਕਰਦੇ ਹਾਂ ਬਾਈ ਕਰਮਜੀਤ ਅਨਮੋਲ ਜੀ ਨੂੰ, ਉਹ ਵੀ ਆਉਣ ਅਤੇ ਲੋਕਾਂ ਦੇ ਸਾਹਮਣੇ ਹੋਣ। ਬਾਈ ਕਰਮਜੀਤ।
ਭਾਈ ਸਾਈਡ ਤੇ ਹੋ ਜਾਓ, ਮੈਨੂੰ ਅੱਖ ਚ ਅੱਖ ਪਾ ਕੇ ਗੱਲ ਕਰਨ ਦੀ ਆਦਤ। ਮਾਨਯੋਗ ਭਾਈ ਲਾਡੀ ਢੋਰ ਜੀ, ਐਮਐਲਏ ਧਰਮਕੋਟ, ਬਾਕੀ ਜਿੰਨੇ ਵੀ ਦਰਜਾ ਬਦਰਜਾ ਅਹੁਦੇਦਾਰ ਸਾਹਿਬਾਨ ਤੇ ਮੇਰਾ ਵੀਰ ਸਪੈਸ਼ਲੀ ਹਰਿਆਣੇ ਤੋਂ ਪ੍ਰਦੀਪ ਹੁੱਡਾ ਜੀ, ਅਧਿਅਕਸ਼ ਲੋਕ ਦਲ ਪਾਰਟੀ ਹਰਿਆਣਾ, ਤੇ ਮੇਰੇ ਵੱਡੇ ਭਰਾ ਬਹੁਤ ਹੀ ਸੀਨੀਅਰ ਕਲਾਕਾਰ ਭਾਈ ਰਾਜ ਤਿਵਾੜੀ ਜੀ, ਜਿਨ੍ਹਾਂ ਦੇ ਕਾਫੀ ਗੀਤ ਮਕਬੂਲ ਹੋਏ ਨੇ, ਬੜੀ ਦੇਰ ਬਾਅਦ ਮਿਲੇ ਮੈਨੂੰ ਵੀ, ਉਹ ਵੀ ਇੱਥੇ ਵਿਰਾਜਮਾਨ ਨੇ, ਸਪੋਰਟ ਕਰਨ ਆਏ ਆਪਣੇ ਛੋਟੇ ਭਰਾ ਨੂੰ। ਬਾਕੀ ਮੇਰੀਆਂ ਭੈਣਾਂ, ਮੇਰੀਆਂ ਮਾਵਾਂ, ਬਜ਼ੁਰਗ ਤੇ ਮੇਰੇ ਦੋਸਤ, ਸਭ ਤੋਂ ਪਹਿਲਾਂ ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਜੇ ਸਰਕਾਰ ਦੀਆਂ ਗੱਲਾਂ ਕਰੀਏ, ਆਪਣੇ ਪੰਜਾਬ ਦੀ ਸਰਕਾਰ ਦੀਆਂ, ਪੰਜਾਬ ਦੇ ਸਰਕਾਰ ਦੀਆਂ ਪ੍ਰਾਪਤੀਆਂ ਦੀ ਗੱਲ ਕਰੀਏ ਤਾਂ ਸੂਰਜ ਨੂੰ ਦੀਵਾ ਦਿਖਾਉਣ ਵਾਲੀ ਗੱਲ ਹੈ ਜਾਂ ਪ੍ਰਤੱਖ ਨੂੰ ਪ੍ਰਮਾਣ ਦੀ ਜ਼ਰੂਰਤ ਨਹੀਂ। ਮੇਰਾ ਵੀਰ ਲਾਡੀ, ਮੈਂ ਦੇਖਦਾ ਪਿਛਲੇ ਮਹੀਨੇ ਸਵਾ ਮਹੀਨੇ ਤੋਂ ਇਹਨਾਂ ਦੇ ਨਾਲ ਵਿਚਰ ਰਿਹਾ, ਜਿੰਨੇ ਵਧੀਆ ਇਹਨਾਂ ਨੇ ਕੰਮ ਕੀਤੇ ਹੈ, ਉਹ ਮਿਸਾਲ ਹੈ, ਮਿਸਾਲ। ਸੋ ਬਾਕੀ ਪੁਰਾਣੀਆਂ ਸਰਕਾਰਾਂ ਦੀ ਜੇ ਗੱਲ ਕਰੀਏ, ਪੈਟਰੋਲ ਮਹਿੰਗਾ ਕਰਤਾ, ਕਹਿੰਦੇ ਵੀ 9 ਰੁਪਏ ਮਹਿੰਗਾ ਹੋ ਗਿਆ, ਤੇ ਉਸ ਤੋਂ ਬਾਅਦ ਲੋਕ ਰੌਲਾ ਪਾਉਂਦੇ ਆ, ਕਹਿੰਦੇ ਜੀ 50 ਪੈਸੇ ਘਟਾ ਦਿਓ, ਚਲੋ ਲੋਕਾਂ ਨੂੰ ਭਰਮਾ ਲੈਂਦੇ ਵੀ ਯਾਰ ਘੱਟ ਕਰਤਾ, ਹਾਲਾਂਕਿ ਇਹ ਨਹੀਂ ਦੇਖਦੇ ਵੀ 8.5 ਰੁਪਏ ਮਹਿੰਗਾ ਹੈ ਜੀ ਵੀ। ਫਿਰ ਕਰਤਾ। ਹੁਣ ਸੈਂਟਰ ਸਰਕਾਰ ਨੇ 100 ਰੁਪਏ ਘੱਟ ਕਰਤਾ, ਸਾਡੀਆਂ ਮਾਵਾਂ, ਸਾਡੀਆਂ ਭੈਣਾਂ ਖੁਸ਼ ਹੋ ਗਈਆਂ ਵੀ ਚੱਲ 100 ਰੁਪਏ ਘੱਟ ਕਰਤਾ। ਆਪਣੇ ਨਾਲ ਪਤਾ ਕਿਵੇਂ ਕਰਦੇ ਨੇ ਇਹ? ਜਿਵੇਂ ਪੁਰਾਣੇ ਸਮੇਂ 'ਚ ਕਿਸੇ ਸ਼ਾਹੂਕਾਰ ਦੀ ਕੁੜੀ ਦਾ ਵਿਆਹ ਸੀ, ਪਿੰਡਾਂ ਦੇ ਵਿੱਚ ਆਲੇ ਦੁਆਲੇ ਪਤਾ ਸੀਗਾ ਵੀ ਬਹੁਤ ਗਹਿਣਾ ਗੱਟਾ ਵੀ ਦੇਣਾ ਹੈ, ਪੈਸਾ ਵੀ ਬਹੁਤ ਦੇਣਾ ਹੈ, ਦਾਜ ਦਹੇਜ ਬਹੁਤ ਦੇਣਾ ਹੈ, ਤੇ ਡਾਕੂਆਂ ਨੂੰ ਪਤਾ ਲੱਗ ਗਿਆ ਕਿਤੇ, ਉਹ ਲੁੱਟਣ ਆ ਗਏ, ਸਾਰਾ ਸਮਾਨ ਲੁੱਟ ਲਿਆ, ਸਾਰਾ ਸੋਨਾ ਚਾਂਦੀ ਪੈਸੇ ਜੋ ਵੀ ਸੀਗਾ ਲੁੱਟ ਕੇ ਸਾਰਾ ਇਕੱਠਾ ਆਪਣੇ ਘੋੜੀਆਂ ਤੇ ਲੱਦ ਲਿਆ। ਤੇ ਬਾਅਦ ਚ ਕਹਿੰਦੇ ਵੀ ਵਿਆਹ ਵਾਲੀ ਕੁੜੀ ਕਿੱਥੇ ਹੈ? ਕਹਿੰਦੇ ਵੀ ਅੰਦਰ ਬੈਠੀ ਹੈ ਸਹਿਮੀ। ਕਹਿੰਦੇ ਵੀ ਅਸੀਂ ਉਹਦੇ ਕੋਲ ਜਾ ਕੇ ਆਉਣਾ। ਗਏ, ਸਿਰ ਤੇ ਹੱਥ ਰੱਖਿਆ ਤੇ 100 ਰੁਪਇਆ ਸ਼ਗਨ ਦਾ ਦੇਤਾ। ਮੁੜ ਕੇ ਪੁਲਿਸ ਆ ਗਈ, ਕਹਿੰਦੇ ਵੀ ਲਿਖਾਓ ਕਿਹੜੇ ਬੰਦੇ ਸੀਗੇ ਜਿਹੜੇ ਲੁੱਟ ਕੇ ਲੈ ਕੇ ਗਏ ਆ, ਕੌਣ ਬੰਦੇ ਸੀ, ਕੀ ਹੁਲੀਆ ਸੀ। ਹੁਣ ਘਰ ਦੇ ਕੋਈ ਰਿਪੋਰਟ ਨਾ ਲਿਖਾਉਣ। ਕਹਿੰਦੇ ਜੀ ਜੋ ਲੁੱਟ ਕੇ ਲਿਜਾਣਾ ਸੀ ਲੈ ਗਏ ਉਹ ਤਾਂ, ਪਰ ਬੰਦੇ ਬਹੁਤ ਚੰਗੇ ਸੀ ਕੁੜੀ। ਸੋ ਆਪਾਂ 100 ਰੁਪਏ ਦੇ ਸ਼ਗਨ ਤੇ ਵਿਕ ਜਾਂਦੇ ਆ। ਸੋ ਕੋਈ ਵੀ ਸਰਕਾਰ ਹੈ ਚਾਹੇ, ਹੁਣ ਤਾਂ ਬਹੁਤ ਲੋਕ ਲੀਡਰਾਂ ਦੇ ਮੂਹਰੇ ਬੋਲਣ ਲੱਗ ਗਏ। ਸਰਦਾਰ ਭਗਵੰਤ ਸਿੰਘ ਮਾਨ ਨੇ ਇਹ ਲੋਕਾਂ ਨੂੰ ਜਾਗਰਤ ਕੀਤਾ ਹੈ ਕਿ ਤੁਹਾਡੇ ਅਧਿਕਾਰ ਨੇ, ਲੋਕਾਂ ਨੂੰ ਜਿਹੜਾ ਤੁਹਾਡਾ ਕੋਈ ਵੀ ਨੁਮਾਇੰਦਾ ਹੈ, ਉਹ ਤੋਂ ਸਵਾਲ ਕਰਨਾ ਤੁਹਾਡਾ ਫਰਜ਼ ਬਣਦਾ ਹੈ। ਜਿਹੜੇ ਤੁਸੀਂ ਵਾਅਦੇ ਕੀਤੇ ਸੀ, ਜੇ ਨਹੀਂ ਪੂਰੇ ਕੀਤੇ ਤਾਂ ਉਹ ਜਵਾਬਦੇਹ ਤੁਹਾਡੀਆਂ ਗੱਲਾਂ। ਸੋ ਦੋਸਤੋ, ਜਿਵੇਂ ਆਪਣੇ ਸਭ ਤੋਂ ਪਹਿਲਾਂ ਲਾਡੀ ਢੋਸ ਬਾਈ ਆਪਣਾ ਰਿਪੋਰਟ ਕਾਰਡ ਪਿੰਡਾਂ 'ਚ ਲੈ ਕੇ ਗਏ, ਮੈਂ ਆਹ ਕੰਮ ਕੀਤੇ ਹੈ। ਜਿਵੇਂ ਸਕੂਲ ਦੇ ਵਿੱਚ ਬੱਚੇ ਨੂੰ ਰਿਪੋਰਟ ਕਾਰਡ ਦਿੱਤਾ ਜਾਂਦਾ ਹੈ, ਜਿਹੜਾ ਨਲਾਇਕ ਬੱਚਾ ਹੁੰਦਾ ਹੈ, ਉਹਦਾ ਆਪਣਾ ਲੁਕੋ ਕੇ ਰੱਖ ਲੈਂਦਾ ਵੀ ਕਿਤੇ ਮਾਂ ਨੂੰ ਪਤਾ ਨਾ ਲੱਗ ਜਾਏ ਜਾਂ ਪਿਓ ਨੂੰ ਕੋਈ ਕੁੱਟੂਗਾ ਵੀ ਨੰਬਰ ਘੱਟ ਆਏ ਨੇ। ਜਿਹੜਾ ਹੁਸ਼ਿਆਰ ਬੱਚਾ ਹੁੰਦਾ ਹੈ, ਉਹ ਆਪਣੀ ਮਾਂ ਨੂੰ ਦਿਖਾਉਂਦਾ ਹੈ। ਫਿਰ ਜਦੋਂ ਕੋਈ ਰਿਸ਼ਤੇਦਾਰ ਆਇਆ ਹੁੰਦਾ, ਉਦੋਂ ਵੀ ਆਪਣੀ ਮਾਂ ਦੇ ਕੰਨ 'ਚ ਫੂਕ। ਇਹ ਉਹਨਾਂ ਹੁਸ਼ਿਆਰ ਪੁੱਤਾਂ ਚੋਂ ਨੇ ਜਿਹੜੇ ਆਪਣਾ ਰਿਪੋਰਟ ਕਾਰਡ ਤੁਹਾਡੇ ਚਰਨਾਂ ਦੇ ਵਿੱਚ ਧਰਦੇ ਨੇ ਵੀ ਮੈਂ ਆਹ ਕੰਮ ਕੀਤੇ। ਸੋ ਇਹ ਜ਼ਰੂਰਤ ਹੁੰਦੀ ਹੈ ਕਿਸੇ ਵੀ ਬੰਦੇ 'ਚ, ਹਰ ਇੱਕ 'ਚ ਨਹੀਂ ਹੁੰਦੀ, ਕਿ ਆਪਣੇ ਕੰਮਾਂ ਦੇ ਆਧਾਰ ਤੇ ਵੋਟ ਮੰਗਣੀ, ਕਿ ਜੇ ਮੇਰੇ ਕੰਮ ਚੰਗੇ ਲੱਗੇ ਤਾਂ ਵੋਟ ਪਾਇਓ, ਜੇ ਨਾ ਚੰਗੇ ਲੱਗੇ ਬੇਸ਼ੱਕ ਨਾ ਪਾਇਓ। ਇਹ ਕਹਿਣਾ ਬਹੁਤ ਔਖਾ ਹੁੰਦਾ ਕਿਸੇ ਵੀ ਲੀਡਰ ਨੂੰ। ਸੋ ਬਾਕੀ ਹੁਣ ਜਿਹੜੀ ਆਪਣੀ ਲੜਾਈ ਹੈ, ਉਹ ਇਕੱਲੇ ਪੰਜਾਬ ਦੀ ਲੜਾਈ ਨਹੀਂ, ਹਿੰਦੁਸਤਾਨ ਦੀ ਲੜਾਈ ਹੈ। ਜਿਵੇਂ ਸਾਡੇ ਨਾਲ, ਸਾਡੇ ਪੰਜਾਬ ਨਾਲ ਸੈਂਟਰ ਸਰਕਾਰ ਨੇ ਮਤਰੇਈ ਮਾਂ ਵਾਲਾ ਸਲੂਕ ਕੀਤਾ, ਸਾਡੇ 13 ਮਹੀਨੇ ਦਿੱਲੀ ਦੀਆਂ ਸੜਕਾਂ ਤੇ ਰੋਏ, ਇੱਥੋਂ ਤੱਕ ਕਿ ਸਾਡੇ ਕਿਸਾਨ ਭਰਾਵਾਂ ਨੂੰ ਸ਼ਹੀਦੀਆਂ ਵੀ ਦੇਣੀਆਂ ਪਈਆਂ, ਪਰ ਸਰਕਾਰ ਦੇ ਕੰਨ ਤੱਕ ਜੂੰ ਨਹੀਂ ਸਰਕੀ। ਇੱਕ ਗੱਲ ਯਾਦ ਰੱਖਿਓ, ਇਹ ਤਾਨਾਸ਼ਾਹ ਸਰਕਾਰ ਹੈ ਜਿਹੜੀ, ਜੇ ਐਤਕੀ ਜਿੱਤ ਗਏ ਤਾਂ ਇਹਨਾਂ ਨੇ ਮੁੜ ਕੇ ਵੋਟਾਂ ਨਹੀਂ ਪੈਣ ਦੇਣੀਆਂ। ਇਹੋ ਜਿਹਾ ਕਾਨੂੰਨ ਬਣਾ ਦੇਣਗੇ ਜਿਹਦੇ ਨਾਲ ਸਾਰੀ ਉਮਰ ਆਪਣੇ ਤੇ ਰਾਜ ਕਰਨਗੇ, ਨਾ ਕੋਈ ਧਰਨਾ ਲਾ ਸਕੂਗਾ, ਨਾ ਕੋਈ ਮੂਹਰੇ ਬੋਲ ਸਕੂਗਾ। ਜੇ ਕੋਈ ਮੂਹਰੇ ਬੋਲੂਗਾ, ਚੱਕ ਕੇ ਉਹਨੂੰ ਜੇਲ੍ਹ ਵਿੱਚ ਸੁੱਟ ਦਿੱਤਾ ਜਾਊਗਾ। ਜਿਹੜਾ ਬਾਬਾ ਭੀਮ ਰਾਓ ਅੰਬੇਡਕਰ ਜੀ ਦਾ ਸੰਵਿਧਾਨ ਹੈ, ਉਹ ਇਹਨਾਂ ਨੇ ਰੋਲ ਦੇਣਾ ਹੈ। ਜਿਹੜੇ ਸਾਡੇ ਸ਼ਹੀਦਾਂ ਦੀਆਂ ਕੁਰਬਾਨੀਆਂ, ਭਗਤ ਸਿੰਘ ਸਰਾਭੇ ਉਹਨਾਂ ਦੀਆਂ, ਊਧਮ ਸਿੰਘ ਉਹਨਾਂ ਦੀਆਂ, ਉਹਨਾਂ ਨੂੰ ਰੋਲ ਦੇਣਾ ਇਹਨਾਂ ਨੇ। ਸੋ ਦੋਸਤੋ, ਜੇ ਆਪਾਂ ਲੋਕਤੰਤਰ ਬਚਾਉਣਾ ਹੈ, ਤਾਂ ਇਸ ਵਾਰ ਆਪਾਂ ਨੂੰ ਮੋਦੀ ਸਰਕਾਰ ਦਾ ਤਖਤਾ ਪਲਟਾਉਣਾ ਪੈਣਾ ਹੈ। ਆਮ ਆਦਮੀ ਦਾ ਅਧਿਕਾਰ ਵੀ ਵੋਟ ਹੈ ਤੇ ਆਮ ਆਦਮੀ ਦਾ ਹਥਿਆਰ ਵੀ ਵੋਟ ਹੈ। ਜੇ ਕਿਤੇ ਵੋਟ ਵਾਲਾ ਹਥਿਆਰ ਚੰਗੀ ਤਰ੍ਹਾਂ ਚੰਗੀ ਥਾਂ ਤੇ ਚੱਲ ਗਿਆ, ਤਾਂ ਯਾਦ ਰੱਖੋ, ਤਗੜੇ ਤਗੜੇ ਬੜੇ ਬੜੇ ਤਖਤੇ ਪਲਟਾ ਕੇ ਰੱਖ ਦਿੰਦੀ ਹੈ ਵੋਟ। ਤੇ ਜਿਹੜਾ ਆਪਣੇ ਪੰਜਾਬ ਤੇ ਇਹਨਾਂ ਨੇ ਜ਼ੁਲਮ ਕੀਤਾ ਹੈ, ਜ਼ੁਲਮ ਦਾ ਬਦਲਾ ਆਪਾਂ ਵੋਟਾਂ ਨਾਲ ਲੈਣਾ। ਹੁਣ ਕਾਹਦੇ ਨਾਲ ਲੈਣਾ ਹੈ? ਵੋਟਾਂ ਨਾਲ, ਵੋਟਾਂ ਨਾਲ ਲੈਣਾ ਹੈ। ਸਿਆਣੇ ਕਹਿੰਦੇ ਆ ਵੀ ਏਕਤਾ ਵਿੱਚ ਬਲ ਹੁੰਦਾ ਹੈ, ਏਕੇ ਵਿੱਚ ਬਰਕਤ ਹੁੰਦੀ ਹੈ। ਜਦੋਂ ਕਿਸੇ ਤਗੜੇ ਭਲਵਾਨ ਨੂੰ ਢਾਉਣਾ ਹੋਵੇ, ਉਦੋਂ ਕੱਲੀ ਇੱਕ ਅੱਧੀ ਉਂਗਲੀ ਨਾਲ ਨਹੀਂ ਢਹਿੰਦਾ, ਆਹ ਪੰਜੇ ਉਂਗਲਾਂ ਇਕੱਠੀਆਂ ਕਰਕੇ ਘਸੁੰਨ ਬਣਾ ਕੇ ਵੱਖੀ 'ਚ ਮਾਰਨਾ ਪੈਂਦਾ ਹੈ। ਫਿਰ ਵੱਡੇ ਤੋਂ ਵੱਡੇ ਭਲਵਾਨ ਦੇ ਧਰਨ ਪਾਉਂਦਾ ਧਰਨ। ਤੇ ਹੁਣ ਆਪਾਂ ਵੋਟਾਂ ਦੇ ਘਸੁੰਨ ਨਾਲ ਮੋਦੀ ਸਰਕਾਰ ਦੇ ਕੀ ਪਾਉਣੀ ਹੈ? ਧਰਨ ਪਾ ਕੇ ਰੱਖ ਦੇਣੀ ਹੈ ਧਰਨ, ਜਿਹੜੀ ਮੁੜ ਕੇ ਕਿਸੇ ਵੀ ਬੈਗ ਤੋਂ ਨਾ ਨਿਕਲੇ ਸਾਰੀ ਉਮਰ। ਸੋ ਦੋਸਤੋ, ਪਿਛਲੇ 7 ਸਾਲ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਇਕੱਲੇ ਪਾਰਲੀਮੈਂਟ ਦੇ ਵਿੱਚ ਗੂੰਜੇ ਨੇ, ਕੋਈ ਹੋਰ ਦਿਸਿਆ ਵੀ ਨਹੀਂ ਕੋਈ ਪੰਜਾਬ ਦੀ ਕੋਈ ਨੁਮਾਇੰਦਗੀ ਕਰ ਰਿਹਾ ਹੈ।
ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਜੇ ਇਸ ਵਾਰ ਆਮ ਆਦਮੀ ਪਾਰਟੀ ਦੇ ਹੱਥ ਮਜ਼ਬੂਤ ਕਰਦੇ ਹੋ ਨਾ, ਤਾਂ ਪਾਰਲੀਮੈਂਟ ਦੇ ਵਿੱਚ ਇੱਕ ਨਹੀਂ, 13 13 ਭਗਵੰਤ ਮਾਨ ਗੂੰਜਣਗੇ, 13 13। ਸੋ ਮੈਂ ਤੁਹਾਨੂੰ ਇਹ ਬੇਨਤੀ ਕਰਦਾ ਕਿ ਆਉਣ ਵਾਲੀ 1 ਜੂਨ ਨੂੰ ਝਾੜੂ ਦਾ ਬਟਨ ਦਬਾ ਕੇ ਸਰਦਾਰ ਭਗਵੰਤ ਸਿੰਘ ਮਾਨ ਤੇ ਕੇਜਰੀਵਾਲ ਸਾਹਿਬ ਦੇ ਹੱਥ ਮਜ਼ਬੂਤ ਕਰੋ, ਤਾਂ ਕਿ ਆਪਾਂ ਆਪਣੇ ਪੰਜਾਬ ਦੇ ਪੈਸਾ ਸੈਂਟਰ ਸਰਕਾਰ ਤੋਂ ਇੱਥੇ ਲਿਆ ਸਕੀਏ। ਸੋ ਇੰਨਾ ਕਹਿੰਦਾ ਮੈਂ ਖਿਮਾ ਦਾ ਜਾਚਕ ਹਾਂ, ਜੇ ਕੁਝ ਗਲਤ ਬੋਲਿਆ ਗਿਆ ਤਾਂ ਛੋਟਾ ਬੱਚਾ ਤੇ ਛੋਟਾ ਭਰਾ ਸਮਝ ਕੇ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਹਰਬਾਨੀ।
ਧੰਨਵਾਦ ਜੀ। ਹੁਣ ਬੇਨਤੀ ਕਰਦੇ ਹਾਂ ਕਿ ਐਮਐਲਏ ਸਾਹਿਬ ਤੇ ਬਾਈ ਜੀ ਕਰਮਜੀਤ ਅਨਮੋਲ ਸਿੰਘ ਮਖੀਜਾ ਸਾਹਿਬ ਵੱਲੋਂ ਰਣਜੀਤ ਕੌਰ, ਜਿਹੜੇ ਸਾਬਕਾ ਕੌਂਸਲਰ ਨੇ ਧਰਮਕੋਟ ਤੋਂ ਔਰ ਸਾਬਕਾ ਮੀਤ ਪ੍ਰਧਾਨ ਨੇ ਨਗਰ ਕੌਂਸਲ ਦੇ, ਉਹਨਾਂ ਨੂੰ ਆਮ ਆਦਮੀ ਪਾਰਟੀ ਸ਼ਾਮਲ ਕੀਤਾ ਜਾਊ ਔਰ ਬਾਈ ਕਰਮਜੀਤ ਅਨਮੋਲ ਜੀ ਨੂੰ ਮਖੀਜਾ ਸਾਹਿਬ ਵੱਲੋਂ ਔਰ ਐਮਐਲਏ ਸਾਹਿਬ ਵੱਲੋਂ ਸਨਮਾਨਿਤ ਕੀਤਾ ਜਾਣਾ। ਲੋਈ ਦੇ ਕੇ ਦੀਪਕ ਹੁੱਡਾ ਸਾਹਿਬ ਅਤੇ ਰਾਜ ਤਿਵਾੜੀ ਜੀ ਨੂੰ ਔਰ ਰਾਜ ਤਿਵਾੜੀ ਜੀ ਨੂੰ ਬੇਨਤੀ ਕਰਦਾ ਹਾਂ ਵੀ ਰਾਜੂ ਮਖੀਜਾ ਜੀ ਨੂੰ ਵੀ ਬੇਨਤੀ ਕਰਦੇ ਹਾਂ। ਸਾਡੇ ਆਮ ਆਦਮੀ ਪਾਰਟੀ ਦੇ ਵਿੱਚ ਨਗਰ ਕੌਂਸਲ ਦੇ ਮੀਤ ਪ੍ਰਧਾਨ ਔਰ ਸਾਬਕਾ ਐਮਸੀ ਨੇ ਰਣਜੀਤ ਕੌਰ ਜੀ, ਉਹਨਾਂ ਨੂੰ ਵੀ ਪਾਰਟੀ ਦੇ ਮੀਟਿੰਗ ਤੋਂ ਖੁਸ਼ ਹੋ ਕੇ ਉਹ ਵੀ ਆਮ ਆਦਮੀ ਪਾਰਟੀ ਸ਼ਾਮਲ ਹੋ ਰਹੇ ਆ। ਅਸੀਂ ਉਹਨਾਂ ਨੂੰ ਵੀ ਜੀ ਆਇਆਂ ਕਹਿੰਦੇ ਸ਼੍ਰੀਮਤੀ ਰਣਜੀਤ ਕੌਰ ਜੀ।
ਉਹ ਰਾਜਵਿੰਦਰ ਦਾ ਭਰਾ ਆ, ਰਾਜਵਿੰਦਰ ਦਾ ਭਰਾ, ਉਹਦੇ ਗਲ 'ਚ 100 ਪਵਾ ਦੇ। ਫੋਟੋ ਖਾ, ਉਹ ਖੜਾ। ਰਾਜਵਿੰਦਰ ਦਾ ਭਰਾ ਮਗਰ ਖੜਾ ਯਾਰ, ਉਹਨੂੰ ਅੱਗੇ ਕਰੋ। ਮੈਂ ਅੱਗੇ ਕਰੋ। ਉਹਦਾ ਭਾਈ ਹੈ, ਇਹਦੇ ਗਲ 'ਚ ਪਾਓ ਜੀ, ਪਾਓ। ਹਾਂ। ਇਹ ਜ਼ਰੂਰੀ। ਫੜੋ, ਫੜੋ।
ਖੜ ਕੇ, ਖੜ ਕੇ।
ਬਸ ਠੀਕ ਹੈ।
ਇਹ ਹੁੰਦੀ ਹੈ। ਇਹ ਆਪਣੇ ਜਾਂਦਾ ਰਿਹਾ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਅਸੀਂ ਆਏ ਹੋਏ ਵੀਰਾਂ ਨੂੰ ਜੀ ਆਇਆਂ ਕਹਿੰਦੇ ਮੰਚ ਵੱਲੋਂ ਸਾਰਿਆਂ ਦਾ ਫੇਰ ਬਹੁਤ ਬਹੁਤ ਧੰਨਵਾਦ।
ਮਖੀਜਾ ਜੀ, ਇਹ ਮਖੀਜਾ ਜੀ।
ਤੁਸੀਂ ਆਪਣਾ ਕੀਮਤੀ ਸਮੇਂ ਤੋਂ ਸਮਾਂ ਕੱਢ ਕੇ ਐਮਐਲਏ ਸਾਹਿਬ ਦੇ ਬਾਈ ਕਰਮਜੀਤ ਅਨਮੋਲ ਜੀ ਦੇ ਵਿਚਾਰ ਸੁਣਨ ਲਈ ਪਹੁੰਚੇ। ਧੰਨਵਾਦ ਸਾਰਿਆਂ ਦਾ।
ਰੋੜੇ ਵੀਰੇ, ਇੱਥੇ ਕੀ ਆ? ਇੱਧਰ ਆਓ, ਬਾਈਟ ਕਰਨੀ। ਆਜੋ ਨੰਗੋ।